ਦਰਦ ਗੀਤ ਤੁਹਾਡਾ ਜਿਹੜਾ, ਮੈਂ ਚਾਹਣਾ ਕਿ ਉਹਦਾ ਵੀ ਆਪਾਂ ਜ਼ਿਕਰ ਕਰ ਲਈਏ, ਕੋਈ ਸੁਣਾ ਦਿਓ ਸਾਨੂੰ।
ਹਾਂ, ਉਹਦੇ ਕਾਫੀ ਸਟੈਂਜੇ ਨੇ। ਇੱਕ ਇਹਦੇ ਵਿੱਚ ਮੈਂ ਕੁਝ ਨਵਾਂ ਲਿਖਿਆ, ਮੈਂ ਤੁਹਾਨੂੰ ਉਹ ਸੁਣਾਉਣਾ।
ਜੀ ਪੁਰਾਣਾ ਲਾਜ਼ਮੀ ਸੁਣਾਇਓ ਨਵੇਂ ਦੇ ਨਾਲ।
<laughs> ਹਾਂਜੀ, ਉਹ ਸੀਗਾ ਕਿ ਹੋ ਮਿੱਤਰੋਂ ਦੁਸ਼ਮਣ ਬਣ ਗਏ ਜਿਹੜੇ, ਉਹ ਸੀ ਲੋਕ ਕਮੀਨੇ। ਵਕਤ ਬਦਲਿਆ ਪਰ ਨਾ ਬਦਲੇ ਜੋ ਸੀ ਯਾਰ ਨਗੀਨੇ। ਹੋ ਕੌੜੀਆਂ ਮਿੱਠੀਆਂ ਦਿਲ ਦੇ ਵਿੱਚ ਆਬਾਦ ਰਹਿੰਦੀਆਂ ਗੱਲਾਂ, ਕੌੜੀਆਂ ਮਿੱਠੀਆਂ ਦਿਲ ਦੇ ਵਿੱਚ ਆਬਾਦ ਰਹਿੰਦੀਆਂ ਗੱਲਾਂ। ਟਾਈਮ ਤਾਂ ਮਿੱਤਰੋ ਲੰਘ ਜਾਂਦਾ ਪਰ ਯਾਦ ਰਹਿੰਦੀਆਂ ਗੱਲਾਂ।
ਵਾਹ, ਹੋਰ ਸੁਣਾ ਦਿਓ ਇੱਕ ਸਟੈਂਜਾ।
<laughs> ਇਹ ਤੇ ਬੜੇ ਨੇ, ਮੈਂ ਇੱਕਦਮ ਉਹ ਸੀ ਕਿ ਹੋ ਧੀਆਂ ਤੇ ਪਰਦੇਸੀਆਂ ਨੇ ਕਦੇ ਮੁੜ ਨਹੀਂ ਰਲ ਕੇ ਬਹਿਣਾ, ਪਿੰਡ ਦੀਆਂ ਯਾਦਾਂ ਬੰਨ ਕੇ ਪੱਲੇ ਉਮਰਾਂ ਨੂੰ ਕੱਢ ਲੈਣਾ। ਹੋ ਮਹਾਬੱਦਰ ਪਿੰਡ ਹੁਣ ਤਾਂ ਵੱਜਦਾ ਕਦੇ ਸਬੱਬੀ ਗੇੜਾ, ਓਏ ਮਹਾਬੱਦਰ ਪਿੰਡ ਹੁਣ ਤਾਂ ਵੱਜਦਾ ਕਦੇ ਸਬੱਬੀ ਗੇੜਾ। ਗੁਰਵਿੰਦਰ ਬਰਾੜਾ ਵਾਜਾਂ ਮਾਰੇ ਸੁੰਨਾ ਘਰ ਦਾ ਵਿਹੜਾ, ਗੁਰਵਿੰਦਰ ਬਰਾੜਾ ਵਾਜਾਂ ਮਾਰੇ ਸੁੰਨਾ ਘਰ ਦਾ ਵਿਹੜਾ ਈ ਓ।
ਬਾਈ ਮੇਰੇ ਲੂੰ ਕੰਡੇ ਖੜੇ ਹੋ ਗਏ। ਤੁਸੀਂ ਕਿਹਾ ਨਾ ਗੁਰਵਿੰਦਰ ਬਰਾੜਾ ਵਾਜਾਂ ਮਾਰੇ ਸੁੰਨਾ ਘਰ ਦਾ ਵਿਹੜਾ, ਮੈਨੂੰ ਰਣਜੀਤਗੜ੍ਹ ਚੇਤੇ ਆ ਗਿਆ, ਮੇਰਾ ਘਰ ਯਾਦ ਆਈ ਜਾਂਦਾ ਮੈਨੂੰ।
ਹਾਂ,
ਮੈਂ ਇੱਕ ਵਾਰੀ ਪੋਸਟ ਵੀ ਪਾਈ ਵੀ ਉਸ ਘਰ 'ਚ ਜਿਹਦੇ 'ਚ ਸੁਪਨੇ ਸੰਜੋਏ ਸੀ ਆਹ ਵਾਲੀ ਜ਼ਿੰਦਗੀ ਦੇ, ਠੀਕ ਹੈ, ਤੇ ਉੱਥੇ ਰਹਿਣਾ ਨਸੀਬ ਨਹੀਂ।
ਹੋਰ ਯਾਰ।
ਤੁਹਾਡੇ ਵੀ ਗੀਤ ਇਸ ਦਰਦ 'ਚ ਹੀ ਉੱਭਰਿਆ ਹੋਇਆ। ਪਿੰਡ ਕਿੰਨੇ ਕੁ ਚਿਰ ਬਾਅਦ ਗੇੜਾ ਲੱਗਦਾ ਮਾਂ ਬੱਦਰ?
ਪਿੰਡ ਮੈਂ ਬਹੁਤ, ਰਮਨ ਵੀਰੇ, ਮੈਂ ਕਾਫੀ ਜਾਂਦਾ ਰਹਿੰਦਾ ਪਿੰਡ। ਜਦੋਂ ਮੈਂ ਫ੍ਰੀ ਹੋਵਾਂ ਬਸ ਪਿੰਡ ਹੀ ਹੁੰਦਾ ਕਿ ਘਰੇ ਪਵਨ ਹੋਰੀ ਆਖ ਦਿੰਦੇ, ਕਹਿੰਦੇ ਹੋਰ ਮੈਂ ਉੱਧਰ ਨੂੰ ਤਾਂ ਜਮਾਂ ਥੱਕੇ ਟੁੱਟੇ ਵੀ ਕਹਿਣਗੇ ਚੱਲੀਏ।
ਮੇਰੇ ਫਾਦਰ ਸਾਹਿਬ ਨੂੰ ਵੀ ਐਂ ਹੀ ਹੈ।
<laughs> ਹਾਂ
ਡੈਡੀ ਮੇਰੇ ਨਾ, ਉਹਨਾਂ ਨੂੰ ਜੇ ਮੈਂ ਹੁਣ ਕਹਿ ਦਾਂ ਨਾ ਜੀ ਪਿੰਡ ਆ ਕੰਮ ਤੁਹਾਨੂੰ ਜਾਣਾ ਪੈਣਾ, ਤੁਸੀਂ ਜਾਂਦੇ ਰਹੋ, ਤੜਕੇ 2 ਵਜੇ ਉੱਠ ਖੜਦੇ ਹੋ, ਮੇਰੀ ਗੱਲ ਦਾ ਯਕੀਨ ਕਰਿਓ। ਇੰਨਾ ਚਾਅ ਉਹਨਾਂ ਨੂੰ ਪਿੰਡ ਜਾਣ ਦਾ, ਮਤਲਬ ਉਹ ਬੱਸ ਚੜ੍ਹ ਕੇ ਵੀ ਜਾ ਵੜਦੇ ਵੀ ਕਿਤੇ ਮੈਂ ਲੇਟ ਹੋ ਗਿਆ ਨਾ, ਵੀ ਜੇ ਰਮਨ ਲੇਟ ਉੱਠਿਆ ਤੇ ਐਂ ਹੀ ਨਾ ਕਹਦੇ ਕਿਤੇ ਰਹਿਣ ਦੋ ਜੀ ਅੱਜ ਜਾਣ ਨੂੰ।
ਹਾਂ,
ਉਹਨਾਂ ਨੇ ਸਵੇਰੇ ਮੇਰੇ ਸੁੱਤੇ ਪਏ ਪਿੰਡ ਚਲੇ ਜਾਣਾ।
ਪਤਾ ਨਹੀਂ ਆਪਦੀ ਨੇਟਿਵ ਜਗ੍ਹਾ ਉਹ ਹਨਾ, ਜਦੋਂ ਕਿ ਪਿੰਡ 'ਚ ਕਈ ਆਪਾਂ ਨੂੰ ਥੋੜ੍ਹੇ ਖੱਟੇ ਮਿੱਠੇ ਤਜਰਬੇ ਜਿਹੇ ਵੀ ਹੋ ਜਾਂਦੇ ਆ ਪਿੰਡਾਂ ਦੇ ਵਿੱਚ।
ਹਾਂ ਬਈ, ਪਹਿਲਾਂ ਪਹਿਲਾਂ ਮੈਨੂੰ ਵੀ ਐਂ ਲੱਗਦਾ ਸੀ, ਜਦੋਂ ਮੈਂ ਕਾਲਜ ਪਾਸ ਕੀਤਾ ਨਾ, ਪਿੰਡ ਛੱਡਣ ਦਾ ਚਾਅ ਬਹੁਤ ਸੀ ਵੀ ਇੱਥੇ ਨਹੀਂ ਰਹਿਣਾ, ਚੰਡੀਗੜ੍ਹ ਰਹਿ ਲਈਏ, ਸੈੱਟ ਹੋ ਜਾਈਏ, ਦੂਰ ਜਲੰਧਰ ਰਹਿ ਲਈਏ। ਪਰ ਹੁਣ ਪਿੰਡ ਦੀ ਯਾਦ ਬਹੁਤ ਆਉਂਦੀ ਹੈ।
ਹੁਣ ਜਦੋਂ ਅਸਲ ਦੇ ਵਿੱਚ ਤੁਸੀਂ ਪਿੰਡ ਤੋਂ ਬਾਹਰ ਜਾਂਦੇ ਨਾ,
ਇਹ ਅਵਸਥਾ ਹੈ, ਮੈਨੂੰ ਲੱਗਦਾ ਉਮਰ ਦਾ ਪੜਾਅ ਹੈ,
ਉਮਰ ਨਹੀਂ, ਉਮਰ ਦਾ ਵੀ ਹੈ, ਵੈਸੇ ਸ਼ੁਰੂ ਤੋਂ ਹੀ ਹੈ। ਅਸੀਂ ਤਾਂ ਮੈਂ ਜਦੋਂ ਯੂਨੀਵਰਸਿਟੀ ਪੜ੍ਹਦੇ ਸੀ ਉਦੋਂ ਵੀ ਸਾਨੂੰ ਪੜ੍ਹਦੇ ਲੁਧਿਆਣੇ ਸੀ ਐਂ ਲੱਗਣਾ ਜਿਵੇਂ ਪਤਾ ਨਹੀਂ ਕਿੱਥੇ ਅਮਰੀਕਾ 'ਚ ਰਹਿੰਦੇ ਹਾਂ,
ਜਾਂ ਮੈਨੂੰ ਲੱਗਦਾ ਦੂਰ ਦੀਆਂ ਚੀਜ਼ਾਂ ਬਾਰੇ ਖਿੱਚ ਰਹਿੰਦੀ ਹੈ।
ਖਿੱਚ ਰਹਿੰਦੀ ਹੈ, ਆਪਾਂ ਉਧਰ ਨੂੰ ਭੱਜਦੇ ਹਾਂ। ਮੈਂ ਤੁਹਾਨੂੰ ਸਹੀ ਦੱਸਦਾ ਜੀ, ਮੈਂ ਹੁਣ ਕੈਨੇਡਾ ਤੋਂ 4 ਮਹੀਨੇ ਲੱਗ ਗਏ ਹਨਾ ਆਏ ਅਸੀਂ ਹਨਾ, 2 ਵਜੇ ਰਾਤ ਨੂੰ ਉਤਰੇ ਦਿੱਲੀ, ਤਾਂ ਅਸੀਂ ਉਹ ਉਧਰ ਦੀ ਆਉਂਦੇ ਹਾਂ ਫਤਿਹਾਬਾਦ ਸਰਦੂਲਗੜ੍ਹ ਸਾਈਡ, ਤੇ ਜਦੋਂ 6 ਵਜੇ ਦਿਨ ਚੜ੍ਹਿਆ ਉਦੋਂ ਤੱਕ ਸਰਦੂਲਗੜ੍ਹ ਆ ਗਏ।
ਹਾਂ, ਅੱਛਾ, ਹਾਂ,
ਉੱਥੇ ਜੋ ਦਰਖਤ ਜਿਹੇ ਦਿਸੇ, ਝੋਨਾ ਜਿਹਾ ਦਿਸਿਆ ਹਨਾ, ਉਦੋਂ ਐਂ ਲੱਗਿਆ ਯਾਰ ਕਿੰਨਾ ਵਧੀਆ ਲੱਗਦਾ। <laughs> ਆਪਾਂ ਨੂੰ ਪਤਾ ਨਹੀਂ ਆਪਦੀਆਂ ਉਹ ਚੀਜ਼ਾਂ ਚੰਗੀਆਂ ਲੱਗਦੀਆਂ।
ਆਪਦੀਆਂ ਚੀਜ਼ਾਂ ਚੰਗੀਆਂ ਲੱਗਦੀਆਂ, ਵਾਕਈ ਸਹੀ ਗੱਲ ਹੈ।
ਸੋ ਪਿੰਡ ਤਾਂ ਵੀਰੇ ਬਹੁਤ, ਮੈਨੂੰ ਤਾਂ ਬਹੁਤ ਪਿਆਰ ਆ ਪਿੰਡ ਦੇ ਨਾਲ।